Kabir ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗਲ ਪਿਆ, ਮਾਰਿਆ ਸਤਿਗੁਰ ਬਾਣ।
ਕਬੀਰ ਕਹਿੰਦਾ ਗੂੰਗਾ ਹੋਆ ਬਾਵਰਾ, ਬਹਿਰਾ ਹੋਆ ਕਾਨ। ਇਹ ਜਿਹੜਾ
ਪਾਵੋਂ ਤੇ ਪਿੰਗਲ ਪਿਆ, ਮਾਰਿਆ ਸਤਿਗੁਰ ਬਾਣ।
ਜਿਹੜਾ ਬਾਵਰਾ ਸੀ ਨਾ, ਇਹ ਗੂੰਗਾ ਹੋ ਗਿਆ। ਗੂੰਗਾ ਸੀਗਾ ਕਿਉਂ? ਗੂੰਗਾ ਕਾਹਦੇ ਸੀ? ਬਹਿਰਾ ਹੋਆ ਕਾਨ। ਜਿਹੜਾ ਕੰਨਾਂ ਤੋਂ ਬਹਿਰਾ ਹੋਵੇ ਉਹੀ ਗੂੰਗਾ ਹੁੰਦਾ। ਪਹਿਲਾਂ ਤਾਂ ਇਹ ਗੂੰਗਾ ਵੀ ਸੀ, ਕੰਨਾਂ ਤੋਂ, ਕੰਨਾਂ ਨੂੰ ਵੀ ਲੱਗਿਆ ਹੋਇਆ ਸੀ ਨਾ ਤੇ ਸੂਤਕ, ਕੰਨਾਂ ਨੂੰ ਸੂਤਕ ਸੀਗਾ, ਕੰਨ ਕੰਮ ਨਹੀਂ ਕਰਦੇ, ਇਸ ਕਰਕੇ ਜਾਂ ਸੁਣਦਾ ਹੀ ਨਹੀਂ ਬੋਲੇਗੀ। ਗੂੰਗਾ ਹੋਆ ਬਾਵਰਾ, ਬਹਿਰਾ ਹੋਆ ਕੰਨ।
ਪਾਵੋਂ ਤੇ ਪਿੰਗਲ ਪਿਆ, ਮਾਰਿਆ ਸਤਿਗੁਰ ਬਾਣ।
ਹੁਣ ਕੀ ਹੋਇਆ? ਪਾਵੋਂ ਤਾਂ ਪਿੰਗਲ ਪਿਆ, ਹੁਣ ਪਿੰਗਲਾ ਵੀ ਹੋ ਗਿਆ। ਪਹਿਲਾਂ ਭਜਦਾ ਸੀ ਮਨ, ਹੁਣ ਭਜਦਾ ਨਹੀਂ ਹੈ। ਵਾਇਆ ਸਤਿਗੁਰ ਬਾਣੀ। ਕਹਿੰਦੇ ਹੁਣ ਸੁਣੂਗਾ, ਬੈਠੂਗਾ ਹੁਣ ਟਿਕ ਕੇ। ਪਹਿਲਾਂ ਸੁਣਦਾ ਨਹੀਂ ਸੀ ਟਿਕ ਕੇ। ਪਹਿਲਾਂ ਹੁਣ ਕੰਨਾਂ ਦੀ ਜਿਹੜੀ ਹੈ ਨਾ ਮੈਲ, ਕੰਨਾਂ 'ਚ ਸੂਤਕ ਉਹ ਦੂਰ ਕਰੂ। ਵਾਇਆ ਸਤਿਗੁਰ ਬਾਣੀ।